ਮੱਥਾ ਤੇ ਅਸੀਂ ਟੇਕਾਂਗੇ।
ਤਾੜੀਆਂ ਮਾਰ ਮਾਰ ਕੇ ਉੱਚੀ ਉੱਚੀ ਕਿੜਕਿੜੀਆਂ ਪਾਉਂਦੇ ਆ। ਇਸੇ ਲਾਹੌਰ ਸ਼ਹਿਰ ਦੇ ਵਿੱਚ ਤੁਹਾਡੇ ਵੱਡ ਵਡੇਰਿਆਂ ਨੂੰ ਸੂਲੀ ਤੇ ਚੜ੍ਹਾਇਆ ਗਿਆ ਖਾਲਸਾ। ਪਤਾ ਹੈ ਕਿੱਦਾਂ ਚੜ੍ਹਾਇਆ ਜਾਂਦਾ ਸੂਲੀ ਦੇ ਉੱਤੇ? ਮੈਂ ਜਾਣਦਾ ਹਾਂ, ਮੈਨੂੰ ਵੀ ਕੁਝ ਸਮਾਂ ਪਹਿਲਾਂ ਪਤਾ ਲੱਗਾ ਵੀ ਸੂਲੀ ਦੀ ਸਜ਼ਾ ਕਿੱਦਾਂ ਦੀ ਹੁੰਦੀ ਤੇ ਮਹਿਸੂਸ ਹੋਇਆ ਵੀ ਵਾਕਈ ਬੜੀ ਵੱਡੀ ਦਰਦਨਾਕ ਸਜ਼ਾ ਹੋਵੇਗੀ। ਉੱਚੀਆਂ ਦੋ ਦੀਵਾਰਾਂ, ਇੱਕ ਉੱਚੀ ਖਾਲਸਾ ਜੀ ਕਿੱਦਾਂ ਦੀ, ਬਿਲਕੁਲ ਉੱਤਲੇ ਸਿਰੇ ਤੋਂ ਜਾ ਕੇ ਇਦਾਂ ਦੀ ਹੋ ਜਾਂਦੀ ਜਿਵੇਂ ਕਢਾਈ ਜਾਂ ਸਿਲਾਈ ਕਰਨ ਵਾਲੀ ਸੂਈ ਹੁੰਦੀ ਹੈ, ਉਹਨੂੰ ਸੂਲੀ ਆਖਿਆ ਜਾਂਦਾ ਸੀ। ਸੂਲੀ ਜਿਹੜੀ ਆਪਾਂ ਸੂਲੀ ਸਮਝਦੇ ਹਾਂ ਨਾ, ਜਿਹਦੇ ਉੱਤੇ ਜੀਸਸ ਨੂੰ ਟੰਗਿਆ ਗਿਆ, ਉਹਨੂੰ ਸਲੀਬ ਆਖਦੇ, ਸੂਲੀ ਨਹੀਂ ਕਿਹਾ ਜਾਂਦਾ। ਸੂਲੀ ਇਦਾਂ ਦੀ ਹੁੰਦੀ ਸੀ, ਥੱਲੇ।
ਅੱਜ ਦੇ ਦਿਨ ਤੇ ਮੈਂ ਸਮਝਦਾ ਕਿ ਸਿੰਘ ਸਾਹਿਬਾਨਾਂ ਦਾ ਹੁਕਮ ਹੋਇਆ ਸੀਗਾ, ਉਹ ਹੁਕਮ ਇਲਾਹੀ ਹੁਕਮ ਹੈ। ਰੱਬ ਤੋਂ ਬਾਅਦ ਜਿਹੜੇ ਅਕਾਲ ਤਖਤ ਦਾ ਹੁਕਮ ਹੈ, ਇਹ ਸਾਨੂੰ ਰੱਬ ਦਾ ਹੁਕਮ ਹੈ। ਉਹਦਾ ਸਪਸ਼ਟੀਕਰਨ ਦੇਣ ਵਾਸਤੇ ਆਏ ਸੀ, ਉਹ ਮੈਂ ਦੇ ਦਿੱਤਾ ਵਾ। ਜੋ ਹੁਕਮ ਕਰਨਗੇ, ਖਿੜੇ ਮੱਥੇ ਉਹਨੂੰ ਪ੍ਰਵਾਨ ਕਰਾਂਗੇ। ਅੱਜ ਹੋਰ ਤੇ ਇਹਦੋਂ ਵੱਧ ਕਹਿਣ ਦੀ ਕੋਈ ਲੋੜ ਹੀ ਨਹੀਂ ਗੀ। ਜੋ ਹੁਕਮ ਹੋਏਗਾ, ਉਹਨੂੰ ਸਿਰ ਝੁਕਾ ਕੇ ਮੰਨਾਂਗੇ।
ਸਪਸ਼ਟੀਕਰਨ ਦੇ ਵਿੱਚ ਕੁਝ ਵੱਖਰਾ ਲਿਖਿਆ ਗਿਆ ਜਾਂ ਜਿਵੇਂ ਬਾਕੀ ਸਾਬਕਾ ਮੰਤਰੀ ਵੱਲੋਂ ਲਿਖਿਆ?
ਮੈਂ 7 ਤੋਂ 12 ਤੱਕ ਵਜ਼ੀਰ ਰਿਹਾ ਵਾਂ ਤੇ ਉਹਦੇ ਵਿੱਚ ਮੈਂ ਬਾਕੀਆਂ ਦਾ ਤੇ ਵੇਖਿਆ ਨਹੀਂਗਾ, ਪਰ ਮੈਂ ਆਪਣਾ ਸਪਸ਼ਟੀਕਰਨ ਦੇਣ ਆਇਆ। ਮੈਂ ਅਕਸਰ ਇਹਨਾਂ ਡੇਰਿਆਂ ਨਾਲ ਸੰਪਰਕ ਹੁੰਦੇ ਨੇ ਵੋਟਰਾਂ ਦੇ। ਨਾ ਸਾਡੇ ਜ਼ਿਲ੍ਹੇ ਦੇ ਵਿੱਚ ਕੋਈ ਰਾਮ ਰਹੀਮ ਦਾ ਡੇਰਾ, ਨਾ ਕੋਈ ਚਰਚਾ ਘਰ ਆ, ਨਾ ਕਦੇ ਅਸੀਂ ਮਿਲੇ ਆ, ਨਾ ਸਾਨੂੰ ਉਹਦੀ ਲੋੜ ਪਈ ਏ, ਨਾ। ਜਿਹੜਾ ਗੁਰੂ ਘਰ ਨਾਲ ਟੱਕਰ ਲਏਗਾ, ਉਹ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਬਾਗੀ ਅਕਾਲੀਆਂ ਵੱਲੋਂ ਕੋਈ